ਪਿਛਲੇ ਦਿਨੀ ajit ਰੋਡ ਤੇ ਪੀਜੀ 'ਚ ਰਹਿੰਦੇ ਇੱਕ ਲੜਕੇ ਨੇ ਰੇਲ ਗੱਡੀ ਦੇ ਹੇਠ ਆ ਕੇ ਆਤਮ ਹੱਤਿਆ ਕਰ ਲਈ ਸੀ। ਅੱਜ ਉਸ ਦੇ ਵਾਰਸਾਂ ਨੇ ਥਾਣਾ ਸਿਵਲ ਲਾਈਨ ਮੂਹਰੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਉਹਨਾਂ ਦੱਸਿਆ ਕਿ ਲੜਕਾ ਛੱਤ ਉੱਪਰ ਫੋਨ ਤੇ ਗੀਤ ਸੁਣ ਕੇ ਗੁਣਗੁਣਾ ਰਿਹਾ ਸੀ ਤਾਂ ਇੱਕ ਲੜਕੀ ਨੇ ਕਿਹਾ ਕਿ ਉਸ ਨੂੰ ਕਮੈਂਟ ਕਰ ਰਿਹਾ ਹੈ। ਪੁਲਿਸ ਨੇ ਉਸ ਦੀ ਬੇਇੱਜ਼ਤੀ ਕੀਤੀ, ਜਿਸ ਕਰਕੇ ਲੜਕੇ ਨੇ ਰੇਲ ਗੱਡੀ ਹੇਠ ਆ ਕੇ ਆਤਮ ਹੱਤਿਆ ਕਰ ਲਈ। ਉਹਨਾਂ ਨੇ ਥਾਣੇ ਸ਼ਿਕਾਇਤ ਵੀ ਦਰਜ ਕਰਵਾਈ ਸੀ, ਲੇਕਿਨ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਉਹਨਾਂ ਦੇ ਲੜਕੇ ਨੇ ਆਤਮ ਹੱਤਿਆ ਕਰ ਲਈ।
ਮੇਰਾ ਬੇਟਾ ਜੀ ਉਹ ਰਾਈਡਰਸ ਕਰ ਰਿਹਾ ਸੀਗਾ ਜੀ, ajit ਰੋਡ ਤੇ 10 ਨੰਬਰ ਗਲੀ 'ਚ ਪੀਜੀ 'ਚ ਰਹਿ ਰਿਹਾ ਸੀ ਜੀ, O2 PG 'ਚ ਜੀ। ਉਹਦੀ 7 ਤਰੀਕ ਨੂੰ ਸ਼ਾਮੀ ਕਿਸੇ ਲੜਕੀ ਨਾਲ ਜੀ ਕੋਈ ਬੋਲ ਬੁਲਾਰਾ ਹੋਇਆ ਜੀ। ਉਹਨੂੰ ਐਸੇ 100 ਨੰਬਰ ਤੇ ਲੜਕੀ ਨੇ ਫੋਨ ਕੀਤਾ, ਥਾਣੇ ਲਿਆਂਦਾ ਗਿਆ। 8 ਤਰੀਕ ਨੂੰ ਆਪਦੇ ਆਪ ਥਾਣੇ 'ਚ ਆਇਆ ਜੀ ਉਹ। ਉਹਨੂੰ ਥਾਣੇ 'ਚੋਂ ਜਲੀਲ ਕੀਤਾ ਗਿਆ ਖੁਦਕੁਸ਼ੀ ਕਰਨ ਦੇ ਕਾਰਨ ਕਰਨ ਲਈ। ਇੰਦੂ ਕੌਰ ਤੇ ਬੱਬੂ ਕੌਰ ਜੀ ਤੇ ਆਪਣਾ ਜਗਦੇਵ ਸਿੰਘ ਐਸਆਈ ਹੈ, ਕੋਈ ਮੌਕੇ ਤੇ ਡਿਊਟੀ ਤੇ ਹੈ ਨਹੀਂ ਸੀ, ਉਹਨਾਂ ਨੇ ਜ਼ਿਆਦਾ ਜਲੀਲ ਕੀਤਾ, ਜਿਹਦੇ ਕਰਕੇ ਉਹਨੇ ਸੁਸਾਈਡ ਕੀਤਾ ਜੀ।
ਕਿੱਥੋਂ ਰਹਿਣ ਵਾਲੇ ਤੁਸੀਂ?
ਅਸੀਂ ਜ਼ਿਲ੍ਹਾ ਮਾਨਸਾ ਨਗਰ ਖੁਰਦ ਦਾ ਜੀ।
ਹੁਣ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਦੀ ਮੰਗ ਚਾਹੁੰਦੇ ਜੀ, ਜਿਹੜੇ ਮੇਰੇ ਘਰ ਲੜਕੇ ਦੇ ਦੇਖੋ ਸੁਸਾਈਡ ਕੀਤਾ ਕਿਸੇ ਜਿਸੇ ਕਾਰਨ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ, ਪਰਚਾ ਦਰਜ ਉਹਨਾਂ ਤੇ ਹੋਣਾ ਚਾਹੀਦਾ ਜੀ। ਅੱਜ 40 ਦਿਨ ਹੋ ਗਏ ਜੀ, ਜੀਆਰਪੀ ਦੇ ਡੀਐਸਪੀ ਨੂੰ ਅਸੀਂ ਦਰਖਾਸਤ ਦਿੱਤੀ ਸੀ ਜੀ 13 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ। ਸਾਡੀ ਉਹਨੇ ਕੋਈ ਕੇਰਾ ਸਾਨੂੰ 22 ਤਰੀਕ ਨੂੰ ਇਤਲਾਹ ਮਿਲੀ ਹੈ ਵੀ ਤੁਹਾਨੂੰ 24 ਤਰੀਕ ਨੂੰ ਬੁਲਾਇਆ, ਮੁੜ ਕੇ 24 ਦੀ ਕੈਂਸਲ ਹੋ ਗਈ ਜੀ। ਮੁੜ ਕੇ ਆਹ ਦਿਨ ਆ ਕੇ ਸਾਨੂੰ ਕਿਸੇ ਨੇ ਬੁਲਾਇਆ ਨਹੀਂ। ਐਸਐਸਪੀ ਦੇ ਵੀ ਦਰਖਾਸਤ ਦਿੱਤੀ ਜੀ, ਉਹਨੇ ਰਮਾਣਾ ਸਾਹਿਬ ਨੂੰ ਮਾਰਕ ਕਰੀ ਸੀ, ਉਹਨੇ ਵੀ ਸਾਡੇ ਬਿਆਨ ਬੂਨ ਲਿਖਿਆ ਜੀ, ਕਿਸੇ ਕੋਈ ਪਰਚਾ ਨਹੀਂ ਦਿੱਤਾ। ਆਹ ਥਾਣੇ ਸਿਵਲ ਲਾਈਨ ਦੇ ਵਿੱਚ ਵੀ ਮੈਂ 19 ਤਰੀਕ ਨੂੰ ਦਰਖਾਸਤ ਦੇ ਕੇ ਗਿਆ ਜੀ ਐਸਐਚਓ ਹਰਬੰਸ ਸਿੰਘ ਨੂੰ ਜੀ, ਉਹਨੇ ਵੀ ਸਾਡੇ ਕੋਈ ਇਨਕੁਆਰੀ ਨਹੀਂ ਕਰੀ। ਇਹਦੇ ਵਿੱਚ ਮੁਲਾਜ਼ਮ ਨੇ ਜੀ 2000 ਰੁਪਇਆ ਰਿਸ਼ਵਤ ਉਹਨੇ ATM 'ਚ ਕਢਾ ਕੇ ਦਿੱਤੀ ਹੈ ਜੀ। 4:03 ਮਿੰਟਾਂ ਤੇ ਉਹਦੇ ਚਾਹ ਵਾਲੇ ਨੂੰ ਦੱਸਿਆ ਜੀ, ਕਿਸੇ ਨੂੰ ਚਾਹ ਵਾਲੇ ਨੂੰ ਫੜਾਈ ਆ ਜਗਦੇਵ ਸਿੰਘ ਦੇ ਕਹਿਣ ਤੇ, ਤੇ ਉਹ 2000 ਦਾ ਵੀ ਕੋਈ ਸਾਡਾ ਬੋਲਾ ਨਹੀਂ ਨਿਕਲਿਆ ਵੀ ਕਿਹਨੇ ਲੈਤੀ ਹੈ, ਕਿਵੇਂ ਰਿਸ਼ਵਤ ਗਈ ਹੈ ਜੀ। ਤੇ ਰਿਸ਼ਵਤ ਦੇ ਕਾਰਨ ਉਹ NRI ਬੰਦੇ ਨੇ ਜੀ, ਮੁਲਾਜ਼ਮ ਲੇਡੀ ਜਾਂ ਇੰਦੂ ਕੌਰ ਤੇ ਬੱਬੂ ਕੌਰ ਜੀ, ਚਰਨਦਾਸ ਦੀ ਪੁੱਤਰੀ ਹੈ ਜੀ, ਰਾਮਪੁਰੇ ਫੂਲ ਚ ਮਹਿਕਮੇ ਦੀ ਡਿਊਟੀ ਕਰ ਰਹੀ ਹੈ ਜੀ। ਇਹ ਜਿਹਨੂੰ ਵੀ ਇੱਥੇ ਦਰਖਾਸਤ ਦਿੰਦੇ ਆ, ਉੱਥੇ ਪੈਸੇ ਪੂਸੇ ਨਾਲ ਦੋ ਨਾਲ ਦੱਬ ਲੈਂਦੇ ਆ ਜੀ, ਸਾਡੇ ਕੋਈ ਇਨਸਾਫ ਨਹੀਂ ਹੁੰਦੀ। ਮੈਂ ਆਪ ਸੁਸਾਈਡ ਕਰਨ ਨੂੰ ਤਿਆਰ ਹਾਂ ਜੀ, ਜੇ ਨਾ ਪ੍ਰਸ਼ਾਸਨ ਨੇ ਕਿਸੇ ਦੇ ਪਰਚਾ ਦਰਜ ਕਰਿਆ ਤਾਂ ਮੈਂ ਸੁਸਾਈਡ ਕਰੂੰਗਾ, ਜਿਹਦਾ ਮੇਰਾ ਸੁਸਾਈਡ ਦਾ ਕਾਰਨ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਇਹਨਾਂ ਦੀ ਡੀਐਸਪੀ ਜੀਆਰਪੀ ਕੋਈ ਪੜਤਾਲ ਕਰ ਰਿਹਾ ਹੈਗਾ ਦਰਖਾਸਤ ਦੀ, ਸਾਡੇ ਕੋਲੇ ਨਹੀਂ ਇਹਨਾਂ ਦੀ ਕੋਈ ਦਰਖਾਸਤ। ਬਸ ਇਸ ਨਹੀਂ, ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਇਹਨਾਂ ਦੀ।
ਕੋਈ ਕੰਪਲੇਂਟ ਤੁਹਾਡੇ ਕੋਲ ਹੈ ਨਹੀਂ ਇਹਨਾਂ ਦੀ? ਵੈਸੇ ਹੀ ਧਰਨਾ ਲਾਇਆ?
ਇਹ ਕਹਿੰਦੇ ਇਹ ਹੁਣ ਇਹਨਾਂ ਨੂੰ ਪਤਾ ਹੋਣਾਗਾ, ਡੀਐਸਪੀ ਜੀਆਰਪੀ ਫਿਰੋਜ਼ਪੁਰ ਬੈਠਦੇ ਹੈਗੇ, ਉਹ ਕਰਦੇ ਹੈਗੇ ਇਨਕੁਆਇਰੀ, ਉਹਨਾਂ ਕੋਲੇ ਹੈਗੀ। ਇਹ ਕਹਿੰਦੇ ਪਤਾ ਨਹੀਂ ਇੱਥੇ ਸਾਡੇ ਕੋਲੇ ਕਿਉਂ ਆ ਗਿਆ।
ਹੁਣ ਧਰਨਾ ਚੁਕਵਾਓਗੇ ਤੁਸੀਂ ਇਹ ਕੋਈ ਗੱਲਬਾਤ ਕਰੋਗੇ? ਕਿਉਂਕਿ ਥਾਣਾ ਤਾਂ ਤੁਹਾਡੇ ਸਿਵਲ ਲਾਈਨ ਲੱਗੇ ਲੱਗਾ ਨਾ।
ਅਸੀਂ ਇਹਨਾਂ ਨਾਲ ਗੱਲ ਕੀਤੀ ਵੀ ਜਿੱਥੇ ਤੁਹਾਡੀ ਕੋਈ ਇਨਕੁਆਇਰੀ ਹੈਗੀ ਆ, ਉੱਥੇ ਕਰੋ ਜਾ ਕੇ। ਹੁਣ ਇਹ ਤਾਂ ਹੁਣ ਇਹਨਾਂ ਦੀ ਹੈ।
ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਇਹਨਾਂ ਦੀ। ਨਹੀਂ, ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਇਹਨਾਂ ਦੀ।
ਕਾਰਨ ਤਾਂ ਇਹ ਹੈ ਜੀ, ਤੁਸੀਂ ਸਾਰੇ ਜਾਣਦੇ ਹੋ, ਅਸੀਂ ਧਰਨੇ ਤੇ ਬੈਠੇ ਹਾਂ, ਦੁਖੀ ਹੋ ਕੇ ਬੈਠੇ ਹਾਂ ਬਿਲਕੁਲ। ਜਦੋਂ 40 ਦਿਨਾਂ ਬਾਅਦ ਕੋਈ ਸਾਡੀ ਸੁਣਵਾਈ ਨਹੀਂ ਹੋਈ ਇਸ ਥਾਣੇ ਦੇ ਕਾਰਨ, ਇੱਥੋਂ ਹੀ ਉਹ ਕੁੜੀ ਦੀ ਜਾਣ ਪਛਾਣ ਸੀ, ਉਰੇ ਸਾਡੇ ਬੱਚੇ ਨੂੰ ਟੌਰਚਰ ਕੀਤਾ ਗਿਆ ਇਸ ਥਾਣੇ ਦੇ ਵਿੱਚ। ਅਸੀਂ 19 ਤਰੀਕ ਨੂੰ ਵੀ ਤੇ ਲੈਟਰ ਦੇ ਗਏ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਪੱਖ ਦੀ। ਇਸ ਕਰਕੇ ਅਸੀਂ ਦੁਖੀ ਹੋ ਕੇ ਬੈਠੇ ਹਾਂ, ਕੋਈ ਸੁਣਵਾਈ ਨਹੀਂ ਹੋਈ ਸਾਡੀ, ਕਿਉਂਕਿ ਇੱਥੋਂ ਹੀ ਸ਼ੁਰੂਆਤ ਹੋਈ ਹੈ। ਪੁਲਿਸ ਮੁਲਾਜ਼ਮ ਉਸ ਬੱਚੀ ਨੂੰ ਜਾਣਦੇ ਸੀ, ਇਹ ਸਾਰੇ ਪੀਜੀਆਂ ਤੋਂ ਪੈਸੇ ਵਗੈਰਾ ਲੈਂਦੇ ਆ। ਸਾਡੇ ਬੱਚੇ ਤੋਂ ਵੀ 2000 ਰੁਪਏ ਦੀ ਮੰਗ ਕਰੀ ਸੀ, ਉਹ ਚਾਹ ਵਾਲੇ ਨੂੰ 2000 ਰੁਪਏ ਦਿੱਤਾ ਸੀ। ਇਸ ਕਰਕੇ ਅਸੀਂ ਤਾਂ ਬੈਠੇ ਹਾਂ ਇੱਥੇ। ਇਹਨਾਂ ਥਾਣਿਆਂ ਦੀ ਬਦੌਲਤ ਇੱਥੋਂ ਸ਼ੁਰੂਆਤ ਹੋਈ ਸਾਡੇ ਬੱਚੇ ਦੀ ਮੌਤ ਦੇ ਕਾਰਨ। ਇਹ ਵੱਡੇ ਕਾਰਨ ਇੱਥੋਂ ਹੋਏ ਨੇ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ, ਜਿਹਨੇ ਆ ਕੇ ਬੱਚੇ ਦੇ ਥੱਪੜ ਮਾਰਿਆ ਇੰਨਾ ਬੱਚੇ।